ਪਹਿਲਾਂ ਕੀ ਟਾਈਮ ਸੀ ਕਿ ਪਹਿਲਾਂ 2 ਤੋਂ 3 ਮਹੀਨੇ ਲੱਗ ਜਾਂਦੇ ਸੀ, ਹੁਣ ਉਹੀ ਕੈਨੇਡਾ ਦਾ ਰਿਜ਼ਲਟ ਜਿਹੜਾ ਆ ਰਿਹਾ, ਉਹ 30 ਦਿਨ ਚ ਆ ਰਿਹਾ। ਸੋ ਡਿਪੈਂਡ ਕਰਦਾ ਹੈ ਕਿ ਤੁਸੀਂ ਫਾਈਲ ਕਿੱਦਾਂ ਦੀ ਪ੍ਰੈਜ਼ੈਂਟ ਕਰਦੇ ਪਏ ਹੋ। ਅਸੀਂ ਕੇਸ ਹੀ ਉਹੀ ਚੱਕਦੇ ਹਾਂ ਜਿਹੜਾ ਸਾਨੂੰ ਪਤਾ ਹੈ ਕਿ ਇਹਦੇ ਚਾਂਸਸ ਜ਼ਿਆਦਾ ਹੈਗੇ ਆ।
ਪਰ ਹਾਂ, ਕਈ ਜਗ੍ਹਾ ਤੇ ਲੋਕ ਪੈਸੇ ਫਸਾ ਕੇ ਬੈਠ ਜਾਂਦੇ ਨੇ।
ਜੇ ਤੁਸੀਂ ਆਪਣੀ ਫੀਸ ਏਜੰਟ ਦੇ ਅਕਾਊਂਟ 'ਚ ਪਾ ਰਹੇ ਹੋ, ਇਟ ਮੀਨ ਤੁਸੀਂ ਉੱਥੇ ਗਲਤ ਹੋ। ਗਵਰਨਮੈਂਟ ਕਾਲਜ ਨਾ ਜਾਓ, ਪੋਲੀਟੈਕਨਿਕ ਕਾਲਜ 'ਚ ਨਾ ਜਾਓ, ਤੁਸੀਂ ਕਿਸੇ ਪ੍ਰਾਈਵੇਟ ਕਾਲਜ ਐਡਮਿਸ਼ਨ ਲੈ ਲਓ। ਫੀਸ ਤੁਸੀਂ ਮੈਨੂੰ ਆਫਟਰ ਵੀਜ਼ਾ ਦੇ ਦਿਓ, ਮੈਂ ਤੁਹਾਡਾ ਪੈਕੇਜ ਕਰ ਲਾਂਗਾ। It means ਉੱਥੇ ਤੁਹਾਡੇ ਨਾਲ ਫਰੋਡ ਹੋਣ ਦੇ 100% ਚਾਂਸ ਹੋ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਫੀਸ ਹੈਗੀ, ਅਸੀਂ ਜਿਹੜੀ ਕੰਸਲਟੈਂਸੀ ਫੀਸ, ਅਸੀਂ ਆਫਟਰ ਵੀਜ਼ਾ ਚਾਰਜ ਕਰਦੇ।
USA ਤੇ ਕੈਨੇਡਾ ਦੇ ਸਟੱਡੀ ਵੀਜ਼ੇ ਦੇ ਵਿੱਚ ਕਿੰਨਾ ਕੁ ਫਰਕ ਹੈ?
US ਦੇ ਬਿਜ਼ਨਸ ਵੀਜ਼ਾ ਵੀ ਹੈਗੇ ਆ ਤੇ ਸਟੂਡੈਂਟ ਵੀਜ਼ਾ ਵੀ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ, Hemen Talk Show ਦੇਖ ਰਹੇ ਹੋ। ਮੈਂ ਹੇਮਨਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਮੈਂ ਗੱਲ ਕਰ ਲਾਂ ਤਾਂ ਪਿਛਲੇ ਦੌਰਾਨ ਬੜਾ ਕਰੇਜ਼ ਚੱਲਿਆ ਸੀ ਵੀ ਹਰ ਇੱਕ ਨੇ ਪਲੱਸ 2 ਕੀਤੀ, ਜੇ ਕੋਈ ਪੁੱਛਦਾ ਸੀ ਤੁਹਾਡੇ ਫਿਊਚਰ ਪਲਾਨਸ ਕੀ ਨੇ, ਤਾਂ ਅਗਲਾ ਕਹਿੰਦਾ ਸੀ ਵੀ ਮੈਂ ਤਾਂ ਆਇਲਸ ਕਰਨੀ ਹੈ, ਆਇਲਸ ਕਰਕੇ ਨਾਲ ਦੀ ਨਾਲ ਅਸੀਂ ਤਾਂ ਜਾਣਾ ਕੈਨੇਡਾ। ਪਰ ਜੇ ਹੁਣ ਗੱਲ ਕਰ ਲਈਏ ਤਾਂ ਪਿੱਛੇ ਜੇ ਕਾਫੀ ਸਟ੍ਰੈਟਜੀਜ਼, ਰੂਲਸ ਜਿਹੜੇ ਨੇ ਗਵਰਨਮੈਂਟ ਨੇ ਚੇਂਜ ਕੀਤੇ ਹੈ, ਚਾਹੇ ਉਹ ਕੈਨੇਡਾ ਦੇ ਲਾ ਲਓ, ਚਾਹੇ ਉਹ ਆਪਣੇ USA ਦੇ ਲਾ ਲਓ, ਤਾਂ ਕਾਫੀ ਰੂਲਸ ਜਿਹੜੇ ਨੇ ਚੇਂਜ ਹੋਏ ਨੇ। ਪਰ ਜੇ ਕਿ ਮੈਂ ਗੱਲ ਕਰਾਂ ਵੀ ਹੁਣ ਬੜੀਆਂ ਅਫਵਾਹਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ ਵੀ ਇਮੀਗ੍ਰੇਸ਼ਨ ਦੇ ਕੰਮ ਠੱਪ ਹੋ ਗਏ, ਸ਼ਟਰਸ ਡਾਊਨ ਹੋ ਗਏ, ਲੌਕ ਲੱਗ ਗਏ, ਕੰਮ ਕਾਰ ਬੰਦ ਕਰਕੇ ਲੋਕਾਂ ਨੇ ਕੋਈ ਹੋਰ ਸੈਕਿੰਡ ਬਿਜ਼ਨਸ ਸਟਾਰਟ ਕਰ ਲਿਆ। ਮੈਂ ਅੱਜ ਗੱਲ ਕਰਾਂਗੀ NGEC immigration ਤੋਂ, ਮੇਰੇ ਨਾਲ ਉਪਿੰਦਰ ਸਿੰਘ ਹੋਣਗੇ, ਉਹਨਾਂ ਦਾ ਸਵਾਗਤ ਕਰਦੀ ਹਾਂ, ਜਿਨ੍ਹਾਂ ਦਾ ਕੰਮ ਬੋਲਦਾ ਹੈ। ਉਹਨਾਂ ਦੇ ਪੇਜ ਤੇ ਜਾ ਕੇ ਤੁਸੀਂ ਉਹਨਾਂ ਦਾ ਕੰਮ ਦੇਖ ਸਕਦੇ ਹੋ। ਮੈਂ ਵੀਰ ਜੀ ਦਾ ਸਵਾਗਤ ਕਰੂੰਗੀ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਹੇਮਨ ਜੀ, ਕੀ ਹਾਲ ਹੈ? ਠੀਕ ਹੋ ਜੀ?
ਬਹੁਤ ਵਧੀਆ, ਚੜ੍ਹਦੀ ਕਲਾ। ਕੀ ਹਾਲ ਚਾਲ ਹੈ?
ਵਧੀਆ, ਤੁਸੀਂ ਸੁਣਾਓ?
ਕੰਮ ਕਾਰ ਕਿਵੇਂ ਚੱਲ ਰਿਹਾ?
ਕੰਮ ਕਾਰ ਚੜ੍ਹਦੀ ਕਲਾ ਜੀ।
ਮੈਂ ਗੱਲ ਕੀਤੀ ਹੈ, ਮੈਂ ਕਿਹਾ ਵੀ ਪਿੱਛੇ ਜੇ ਸੋਸ਼ਲ ਮੀਡੀਆ ਤੇ ਕਾਫੀ ਅਫਵਾਹਾਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ ਵੀ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਸੀਗਾ ਵੀ ਉਹ ਠੱਪ ਹੋ ਗਿਆ, ਸ਼ਟਰ ਜਮੀ ਡਾਊਨ ਹੋ ਗਏ ਨੇ, ਵੀ ਚੱਕ ਕੇ ਉਹਨਾਂ ਨੇ ਕੋਈ ਹੋਰ ਸੈਕਿੰਡ ਬਿਜ਼ਨਸ ਜਿਹੜਾ ਆ ਕਰਨ ਲੱਗ ਗਏ ਨੇ। ਪਰ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਗੱਲ ਕਰ ਰਹੇ ਹੋ ਵੀ ਆ ਮੇਰੇ ਕੋਲ ਪਾਸਪੋਰਟਸ ਪਏ ਨੇ, ਪਾਸਪੋਰਟਸ ਦੀਆਂ ਕਾਪੀਜ਼ ਚੱਲ ਰਹੀਆਂ ਹੋਣਗੀਆਂ, ਵੀ ਪਿਛਲੇ 2 ਮਹੀਨਿਆਂ ਦੇ ਵਿੱਚ ਤੁਸੀਂ 40 ਤੋਂ 45 ਵੀਜ਼ੇ ਜਿਹੜੇ ਨੇ ਠਾਹ ਠਾਹ USA ਤੇ ਕੈਨੇਡਾ ਦੇ ਲਗਵਾਏ ਨੇ। ਪਰ ਜੇ ਮੈਂ ਗੱਲ ਕਰਾਂ ਵੀ ਪਿੱਛੋਂ ਤਾਂ ਕਹਿ ਰਹੇ ਨੇ ਵੀ ਕੰਮਕਾਰ ਬਿਲਕੁਲ ਬੰਦ ਚੱਲ ਰਿਹਾ, ਤੇ ਤੁਹਾਡੇ ਕੋਲੇ ਸਕਸੈਸ ਸਟੋਰੀਜ਼ ਕਿੱਥੋਂ ਆ ਰਹੀਆਂ ਨੇ?
ਹੇਮਨ ਜੀ, ਇਦਾਂ ਨਹੀਂ ਹੈ ਕਿ ਕੰਮ ਬਿਲਕੁਲ ਕਦੀ ਬੰਦ ਨਹੀਂ ਹੁੰਦਾ, ਠੀਕ ਹੈ। ਸਟਿਲ ਬੱਚੇ ਜਿਹੜੇ ਸਟੂਡੈਂਟਸ ਹੈਗੇ ਆ ਜਾ ਰਹੇ ਆ, ਠੀਕ ਹੈ, ਚੰਗੀ ਯੂਨੀਵਰਸਿਟੀ ਵਿੱਚ ਜਾ ਰਹੇ ਆ, ਤੇ ਜਿਨ੍ਹਾਂ ਦੇ ਬੱਚੇ ਉੱਥੇ ਆ, ਅੱਗੋਂ ਉਹਨਾਂ ਦੇ ਪੇਰੈਂਟਸ ਵੀ ਜਾ ਰਹੇ ਆ, ਪੇਰੈਂਟਸ ਦੇ ਵੀਜ਼ੇ ਵੀ ਆ ਰਹੇ ਅੱਜ ਕੱਲ੍ਹ। ਜਿਹੜਾ ਪਹਿਲਾਂ ਕੀ ਟਾਈਮ ਸੀ ਕਿ ਪਹਿਲਾਂ 2 ਤੋਂ 3 ਮਹੀਨੇ ਲੱਗ ਜਾਂਦੇ ਸੀ, ਹੁਣ ਉਹੀ ਕੈਨੇਡਾ ਦਾ ਰਿਜ਼ਲਟ ਜਿਹੜਾ ਆ ਰਿਹਾ, ਉਹ 30 ਦਿਨ ਚ ਆ ਰਿਹਾ। ਸਟੰਪਿੰਗ ਨੂੰ ਥੋੜਾ ਟਾਈਮ ਲੱਗ ਰਿਹਾ, ਪਰ ਜਿਹੜੇ ਵੀਜ਼ਾ ਦਾ ਸਕਸੈਸ ਰੇਟ ਆ ਰਿਹਾ, ਉਹ 30 ਕੁ ਦਿਨ ਵਿੱਚ ਸਾਨੂੰ ਮਿਲ ਜਾਂਦਾ। ਸੋ ਡਿਪੈਂਡ ਕਰਦਾ ਹੈ ਕਿ ਤੁਸੀਂ ਫਾਈਲ ਕਿੱਦਾਂ ਦੀ ਪ੍ਰੈਜ਼ੈਂਟ ਕਰਦੇ ਪਏ ਹੋ ਤੇ ਫਾਈਲ ਤੁਸੀਂ ਕੀ ਕੀ ਡਾਕੂਮੈਂਟ ਲਗਾ ਰਹੇ ਹੋ, ਕਿ ਜਿਹੜੇ ਉਹਨਾਂ ਦੇ ਇਮੀਗ੍ਰੇਸ਼ਨ ਦੇ ਰੂਲ ਰੈਗੂਲੇਸ਼ਨ ਹੈਗੇ ਆ, ਤੁਸੀਂ ਉਹਨਾਂ ਦੇ ਅਕੋਰਡਿੰਗ ਡਾਕੂਮੈਂਟ ਸਬਮਿਟ ਕਰ ਰਹੇ ਹੋ ਤੇ ਤੁਹਾਡੇ ਕੋਲ ਸਾਰੀ ਚੀਜ਼ਾਂ ਹੈਗੀਆਂ, ਤਾਂ 100% ਵੀਜ਼ਾ ਰਿਜ਼ਲਟ ਆ ਰਿਹਾ।
ਅੱਛਾ, ਹਰ ਇੱਕ ਚੀਜ਼ ਦੇ ਲਈ ਇੱਕ ਐਕਸਪੀਰੀਅੰਸ ਬੜਾ ਮੈਟਰ ਕਰਦਾ ਹੁੰਦਾ। ਜੇ ਮੈਂ ਤੁਹਾਡੀ ਗੱਲ ਕਰਾਂ ਤਾਂ ਤੁਹਾਨੂੰ ਇਸ ਲਾਈਨ ਦੇ ਵਿੱਚ ਕਿੰਨੇ ਸਾਲਾਂ ਦਾ ਐਕਸਪੀਰੀਅੰਸ ਹੈ?
ਆਹ ਦੇਖੋ ਹੇਮਨ ਜੀ, ਅਸੀਂ ਇੱਕ ਹੀ ਲੋਕੇਸ਼ਨ ਤੇ ਆਪਣੇ ਇੱਕ ਹੀ ਸੈਕਟਰ ਦੇ ਵਿੱਚ ਲਾਸਟ 12 ਇਅਰਸ ਤੋਂ ਬੈਠੇ ਹਾਂ ਤੇ ਸਾਡਾ ਬਹੁਤ ਵਧੀਆ ਉੱਥੇ ਹੈਗਾ, ਰੈਪੂਟੇਸ਼ਨ ਸਾਡੀ ਬਣੀ ਹੋਈ ਹੈ। ਅਸੀਂ ਕੋਈ ਗਲਤ ਕੰਮ ਬਾਰੇ ਸੋਚਦੇ ਵੀ ਨਹੀਂ ਹੈਗੇ ਤੇ ਕਿਉਂਕਿ ਅਸੀਂ ਕੇਸ ਹੀ ਉਹੀ ਚੱਕਦੇ ਹਾਂ ਜਿਹੜਾ ਸਾਨੂੰ ਪਤਾ ਹੈ ਕਿ ਇਹਦੇ ਚਾਂਸਸ ਜ਼ਿਆਦਾ ਹੈਗੇ ਆ। ਤੇ ਅਸੀਂ ਪਹਿਲਾਂ ਕੇਸ ਪੂਰਾ ਸਟੱਡੀ ਕਰਦੇ ਹਾਂ। ਕੇਸ ਸਟੱਡੀ ਕਰਨ ਤੋਂ ਬਾਅਦ ਅਸੀਂ ਬੱਚੇ ਨੂੰ ਕਹਿੰਦੇ ਹਾਂ ਕਿ ਤੁਹਾਡੇ ਇੰਨੇ ਪਰਸੈਂਟ ਚਾਂਸ ਹੈਗੇ ਆ ਤੇ ਤੁਹਾਡਾ ਹਾਂ, ਟਰਾਂਸਪੇਰੈਂਸੀ ਅਸੀਂ ਬੱਚੇ ਨੂੰ ਪੂਰੀ ਦੱਸ ਕੇ ਫੇਰ ਹੀ ਅਸੀਂ ਉਹਦਾ ਕੇਸ ਅੱਗੋਂ ਪ੍ਰੋਸੈਸ ਕਰਦੇ ਹਾਂ।
ਮਤਲਬ ਟਰਾਂਸਪੇਰੈਂਸੀ ਰੱਖਦੇ ਹੋ ਪੂਰੀ। ਅੱਛਾ ਉਪਿੰਦਰ ਜੀ, ਕਦੇ ਇੱਦਾਂ ਹੋਇਆ ਵੀ ਤੁਹਾਡੇ ਕੋਲ ਕੋਈ ਸਟੂਡੈਂਟ ਚੱਲ ਕੇ ਆਇਆ ਹੋਵੇ ਤੇ ਤੁਹਾਨੂੰ ਪਤਾ ਹੋਵੇ ਵੀ ਅੱਗੇ ਜਾ ਕੇ ਦਿੱਕਤ ਆ ਸਕਦੀ ਹੈ? ਕਿਉਂਕਿ ਕਾਫੀ ਵਾਰ ਕਈ ਅਜਿਹੇ ਕੇਸਿਸ ਮੈਂ ਦੇਖੇ ਨੇ ਵੀ ਜਿੱਥੇ ਆਪਾਂ ਗਲਤ ਏਜੰਟ ਕੋਲ, ਕਿਸੇ ਕੋਲ ਫਸ ਜਾਂਦੇ ਆ। ਹਰ ਏਜੰਟ ਗਲਤ ਨਹੀਂ ਹੁੰਦਾ, ਪਰ ਹਾਂ ਕਈ ਜਗ੍ਹਾ ਤੇ ਲੋਕ ਪੈਸੇ ਫਸਾ ਕੇ ਬੈਠ ਜਾਂਦੇ ਨੇ। ਉਹਦੇ ਬਾਰੇ ਤੁਸੀਂ ਇੱਕ ਬੱਚੇ ਨੂੰ ਮਤਲਬ ਉਹ ਦੱਸ ਦਿੰਦੇ ਹੋ ਪਹਿਲਾਂ ਵੀ ਜੇ ਵੀਜ਼ੇ ਦੇ ਨਹੀਂ ਵੀ ਚਾਂਸ ਹੈਗੇ ਆ ਕੁਝ ਵੀ ਉਹਨਾਂ ਦੀ ਫੈਮਿਲੀ ਵੱਲੋਂ?
ਦੇਖੋ ਹੇਮਨ ਜੀ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਕਵਾਂਗਾ, ਜੇ ਤੁਸੀਂ ਆਪਣੀ ਫੀਸ ਏਜੰਟ ਦੇ ਅਕਾਊਂਟ 'ਚ ਪਾ ਰਹੇ ਹੋ, ਇਟ ਮੀਨ ਤੁਸੀਂ ਉੱਥੇ ਗਲਤ ਹੋ। ਜੇ ਤੁਸੀਂ ਆਪਣਾ GIC agent ਦੇ ਅਕਾਊਂਟ 'ਚ, ਪਰਸਨਲ ਅਕਾਊਂਟ 'ਚ ਪਾ ਰਹੇ ਹੋ, it means ਕਿਤੇ ਨਾ ਕਿਤੇ ਤੁਹਾਡੇ ਨਾਲ ਫਰੋਡ ਹੋਣ ਜਾ ਰਿਹਾ। ਸੋ ਤੁਸੀਂ ਇਹ ਚੀਜ਼ਾਂ ਖੁਦ ਦੇਖਣੀਆਂ ਕਿ ਅਸੀਂ ਸਟੂਡੈਂਟ ਵੀਜ਼ਾ ਪ੍ਰੋਸੈਸ ਕਰਦੇ ਪਏ ਹਾਂ, ਜੇ ਸਾਡਾ ਆਫਰ ਲੈਟਰ ਆਇਆ ਤੇ ਜਿਹੜੀ ਫੀਸ ਹੈਗੀ ਹੈ, ਕਾਲਜ ਦੀ ਫੀਸ ਹੈ ਜਾਂ GIC ਦੀ ਫੀਸ ਹੈ, ਅਸੀਂ ਡਾਇਰੈਕਟ ਯੂਨੀਵਰਸਿਟੀ 'ਚ ਟ੍ਰਾਂਸਫਰ ਕਰੀਏ ਜਾਂ ਕਾਲਜ ਟ੍ਰਾਂਸਫਰ ਕਰੀਏ।
ਕਾਲਜ
GIC direct ਬੱਚੇ ਦਾ ਅਕਾਊਂਟ ਓਪਨ ਹੁੰਦਾ, ਉਹ 'ਚ ਅਸੀਂ ਟ੍ਰਾਂਸਫਰ ਕਰੀਏ, ਨਾ ਕਿ ਕਿਸੇ ਏਜੰਟ ਦੇ ਅਕਾਊਂਟ ਟ੍ਰਾਂਸਫਰ ਕਰੀਏ। ਜੇ ਤੁਸੀਂ ਇਹ ਗਲਤੀਆਂ ਕਰ ਰਹੇ ਹੋ, it means ਤੁਸੀਂ ਕਿਤੇ ਨਾ ਕਿਤੇ ਅੱਗੇ ਜਾ ਕੇ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ।
ਮਤਲਬ ਫਰਸਟ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜੇਕਰ ਏਜੰਟ ਆਪਾਂ ਨੂੰ ਕਹਿ ਰਿਹਾ ਵੀ ਜਿਹੜੀ ਕਾਲਜ ਦੀ ਫੀਸ ਹੈ ਤੁਸੀਂ ਸਾਡੇ ਅਕਾਊਂਟ 'ਚ ਪਾਓ, ਤਾਂ ਉੱਥੇ ਕਿਤੇ ਨਾ ਕਿਤੇ ਸਾਵਧਾਨ ਹੋ ਜਾਣਾ ਚਾਹੀਦਾ ਹੈ।
ਬਿਲਕੁਲ, ਜੇ ਤੁਹਾਨੂੰ ਏਜੰਟ ਕਹਿ ਰਿਹਾ ਕਿ ਤੁਸੀਂ ਗਵਰਨਮੈਂਟ ਕਾਲਜ ਨਾ ਜਾਓ, ਪੋਲੀਟੈਕਨਿਕ ਕਾਲਜ ਨਾ ਜਾਓ, ਤੁਸੀਂ ਕਿਸੇ ਪ੍ਰਾਈਵੇਟ ਕਾਲਜ ਐਡਮਿਸ਼ਨ ਲੈ ਲਓ, ਫੀਸ ਤੁਸੀਂ ਮੈਨੂੰ ਆਫਟਰ ਵੀਜ਼ਾ ਦੇ ਦਿਓ, ਮੈਂ ਤੁਹਾਡਾ ਪੈਕੇਜ ਕਰ ਲਾਂਗਾ, it means ਉੱਥੇ ਤੁਹਾਡੇ ਨਾਲ ਫਰੋਡ ਹੋਣ ਦੇ 100% ਚਾਂਸ ਹੋਣਗੇ।
ਅੱਛਾ ਉਪਿੰਦਰ ਜੀ, ਗੱਲ ਸਭ ਤੋਂ ਵੱਡੀ ਆ ਜਾਂਦੀ ਹੈ ਪੈਸੇ ਦੀ। ਹਰ ਕੋਈ ਆਪਣੀ ਸੇਵਿੰਗਸ ਤੋਂ ਕੱਢ ਕੇ ਕਿਤੇ ਨਾ ਕਿਤੇ ਆਪਣੀ ਪੂੰਜੀ ਜਿਹੜੀ ਉਹਨੇ ਬਚਾਈ ਹੁੰਦੀ ਹੈ, ਉਹ ਆਪਣੇ ਬੱਚੇ ਤੇ ਲਾਉਂਦਾ ਕਿਤੇ ਨਾ ਕਿਤੇ। ਤੇ ਜੇ ਮੈਂ ਗੱਲ ਕਰਾਂ ਵੀ ਜਿਵੇਂ ਤੁਸੀਂ ਵੀਜ਼ਾ ਜੋ ਵੀ ਤੁਸੀਂ ਕੇਸ ਸਟੱਡੀ ਕਰਦੇ ਹੋ ਸਾਰਾ, ਤਾਂ ਉਸਦਾ ਵੀਜ਼ਾ ਪ੍ਰੋਸੈਸ ਜਿਹੜਾ ਫਾਈਲ ਦਾ ਪ੍ਰੋਸੈਸ ਹੁੰਦਾ ਹੈ, ਉਹਦਾ ਤੁਸੀਂ ਪੈਸੇ ਬਾਅਦ ਚ ਲੈਂਦੇ ਹੋ ਕਿ ਪਹਿਲਾਂ ਲੈਂਦੇ ਹੋ?
ਦੇਖੋ, ਇਹਦੇ ਵਿੱਚ ਜਿਹੜੀ ਅਸੀਂ ਕੰਸਲਟੈਂਸੀ ਫੀਸ ਹੈਗੀ ਹੈ, ਉਹ ਅਸੀਂ ਆਫਟਰ ਵੀਜ਼ਾ ਚਾਰਜ ਕਰਦੇ ਆ, ਠੀਕ ਹੈ। ਜਿਹੜੀ ਬਿਫੋਰ ਵੀਜ਼ਾ ਕਾਸਟ ਆਉਂਦੀ ਹੈ, ਜਿੱਦਾਂ ਅੰਬੈਸੀ ਫੀਸ ਹੋ ਗਈ, ਕਾਲਜ ਦੀ ਫੀਸ ਹੋ ਗਈ, GIC fees ਹੋ ਗਈ, ਉਹ ਬੱਚੇ ਨੇ ਖੁਦ ਆਪ ਹੀ ਟ੍ਰਾਂਸਫਰ ਕਰਨੀ ਹੁੰਦੀ ਹੈ।
ਔਰ ਡਾਇਰੈਕਟ ਉਹਨਾਂ ਦੇ ਅਕਾਊਂਟ 'ਚ ਕਰ ਸਕਦਾ ਹੈ।
ਉਹ ਡਾਇਰੈਕਟ ਬੱਚਾ ਖੁਦ ਹੀ ਕਰਦਾ। ਐਪਲੀਕੇਸ਼ਨ ਫੀਸ ਬੱਚੇ ਦੇ ਕ੍ਰੈਡਿਟ ਕਾਰਡ ਅਸੀਂ ਮੰਗਾ ਲੈਂਦੇ ਹਾਂ, ਅਸੀਂ ਉਹ ਤੋਂ ਹੀ ਪੇ ਕਰਵਾ ਦਿੰਦੇ ਹਾਂ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਫੀਸ ਹੈਗੀ, ਅਸੀਂ ਜਿਹੜੀ ਕੰਸਲਟੈਂਸੀ ਫੀਸ ਅਸੀਂ ਆਫਟਰ ਵੀਜ਼ਾ ਚਾਰਜ ਕਰਦੇ
ਓਕੇ। ਅੱਛਾ ਸਰ, USA ਦੀ ਜੇ ਮੈਂ ਗੱਲ ਕਰਾਂ ਤਾਂ USA ਦੇ ਵਿੱਚ ਕਿਤੇ ਨਾ ਕਿਤੇ 2-2 3-3 ਸਾਲ ਦੀਆਂ ਅਪਾਇੰਟਮੈਂਟਸ ਮਿਲ ਰਹੀਆਂ ਨੇ ਆਪਾਂ ਨੂੰ, ਵੀ 2-2 3-3 ਸਾਲ ਡੇਟਸ ਹੀ ਨਹੀਂ ਮਿਲ ਰਹੀਆਂ। ਪਰ ਜੇ ਮੈਂ ਗੱਲ ਕਰਾਂ ਵੀ USA ਤੇ ਕੈਨੇਡਾ ਦੇ ਸਟੱਡੀ ਵੀਜ਼ੇ ਦੇ ਵਿੱਚ ਕਿੰਨਾ ਕੁ ਫਰਕ ਹੈ?
ਹਾਂ। ਦੇਖੋ ਹੇਮਨ ਜੀ, ਤੁਸੀਂ ਸਾਡੇ ਲਾਸਟ 2 ਮੰਥ ਦੇ ਰਿਜ਼ਲਟ ਦੇਖੋ। ਲੋਕ ਕਹਿ ਰਹੇ ਆ ਕਿ ਆਪਣਾ ਇੱਕ ਸਾਲ ਅਪਾਇੰਟਮੈਂਟ ਹੀ ਨਹੀਂ ਮਿਲਦੀ, ਯੂਐਸ ਦੇ ਵੀਜ਼ੇ ਹੀ ਨਹੀਂ ਆਉਂਦੇ। ਅਸੀਂ ਰੀਸੈਂਟਲੀ 15 ਤੋਂ 20 ਵੀਜ਼ੇ ਲਏ ਆ ਰੀਸੈਂਟਲੀ, ਜਿਨ੍ਹਾਂ 'ਚ ਸਾਡੇ ਕੋਲ B1 B2 ਵੀ ਹੈਗੇ ਆ, ਯੂਐਸ ਦੇ ਬਿਜ਼ਨਸ ਵੀਜ਼ਾ ਵੀ ਹੈਗੇ ਆ ਤੇ ਸਟੂਡੈਂਟ ਵੀਜ਼ਾ ਵੀ ਹੈਗੇ ਆ। ਦੇਖੋ, ਅਪਾਇੰਟਮੈਂਟਸ ਮਿਲਦੀਆਂ, ਪਰ ਅਪਾਇੰਟਮੈਂਟਸ ਲੈਣ ਦਾ ਵੀ ਇੱਕ ਤਰੀਕਾ ਹੈਗਾ, ਠੀਕ ਹੈ। ਜੇ ਤੁਸੀਂ ਆਪਣੇ ਪ੍ਰੋਫਾਈਲ ਨੂੰ ਬਾਰ-ਬਾਰ ਓਪਨ ਕਰੀ ਜਾਓਗੇ ਤਾਂ ਤੁਹਾਨੂੰ ਉਹ ਬਲੌਕ ਹੋ ਜਾਂਦਾ। ਸੋ ਬੈਟਰ ਹੈ ਕਿ ਤੁਸੀਂ ਇੱਕ ਜਿਹੜਾ ਹੈਗੀ ਯੂਐਸ ਐਮਬੈਸੀ ਹੈ, ਉਹ ਇੰਟੀਮੇਟ ਕਰਦੀ ਹੈ ਕਿ ਅਸੀਂ ਆਪਣੇ ਸਲੋਟ ਓਪਨ ਕਰਾਂਗੇ, ਇਹ ਦਿਨਾਂ 'ਚ ਓਪਨ ਕਰਾਂਗੇ। ਸੋ 99% ਜਿਹੜੇ ਸਲੋਟ ਓਪਨ ਹੁੰਦੇ ਆ, ਰਾਤ ਦੇ ਟਾਈਮ ਓਪਨ ਹੁੰਦੇ ਆ। ਜੇ ਤੁਸੀਂ ਆਪਣਾ ਜਾ ਕੇ ਆਪਣਾ ਪ੍ਰੋਫਾਈਲ ਦੇਖਦੇ ਹੋ ਤਾਂ ਤੁਹਾਨੂੰ ਸਲੋਟਸ ਉਸ ਟਾਈਮ ਵੀ ਮਿਲ ਸਕਦੇ ਆ। ਐ ਨਹੀਂ ਹੈਗਾ ਕਿ ਜਿਹੜੇ ਅਸੀਂ
ਮਤਲਬ ਲੋਕਾਂ ਦੀਆਂ ਅਫਵਾਹਾਂ ਤੇ ਘੱਟ ਯਕੀਨ ਕਰੀਏ।
ਤੁਸੀਂ ਜੇ ਯੂਐਸ ਦਾ ਪ੍ਰੋਸੈਸ ਕਰਦੇ ਪਏ ਹੋ, ਤੁਹਾਨੂੰ ਆਪਣੇ ਪ੍ਰੋਫਾਈਲ ਬਾਰੇ ਆਪ ਵੀ ਦੇਖਣਾ ਪਏਗਾ, ਠੀਕ ਹੈ। ਜੇ ਸਪੋਜ਼ ਤੁਹਾਡਾ ਕੋਈ ਕੇਸ ਏਜੰਟ ਰਿਪਰੈਜ਼ੈਂਟ ਕਰਦਾ ਪਿਆ ਤੇ ਉਹਦੀ ਰਿਸਪੌਂਸਿਬਿਲਟੀ ਹੈਗੀ ਤੁਹਾਨੂੰ ਅਪਾਇੰਟਮੈਂਟ ਲਿਆ ਕੇ ਦੇਣ ਦੀ। ਜੇ ਤੁਸੀਂ ਕਹਿ ਰਹੇ ਕਿ ਜਿੱਦਾਂ ਤੁਸੀਂ ਕਿਹਾ ਕਿ ਅਪਾਇੰਟਮੈਂਟ ਸਾਲ ਬਾਅਦ ਮਿਲ ਰਹੀ ਹੈ, 2 ਸਾਲ ਬਾਅਦ ਮਿਲ ਰਹੀ ਹੈ, ਇੱਦਾਂ ਕੁਝ ਨਹੀਂ ਹੈਗਾ। ਅਪਾਇੰਟਮੈਂਟ ਸਲੋਟਸ ਓਪਨ ਹੁੰਦੇ ਆ, ਪਰ ਰੈਗੂਲਰ ਓਪਨ ਨਹੀਂ ਹੋ ਰਹੇ, ਵਿੱਚ ਵਿੱਚ ਓਪਨ ਹੁੰਦੇ ਆ। ਉਹ ਸਾਨੂੰ ਟਾਈਮਲੀ ਚੈੱਕ ਕਰਨਾ ਪੈਂਦਾ, ਸਾਨੂੰ ਸਲੋਟਸ ਮਿਲਦੇ ਆ।
ਅੱਛਾ, ਸਟੂਡੈਂਟ ਵੀਜ਼ਾ ਦੇ ਲਈ ਯੂਐਸ ਦੇ ਕੁਝ ਅਲੱਗ ਤੋਂ ਸਟ੍ਰੈਟਜੀਜ਼ ਨੇ ਜਾਂ ਕੈਨੇਡਾ ਵਰਗੀਆਂ ਕੁਝ ਸੇਮ ਨੇ?
ਨਹੀਂ, ਯੂਐਸ ਦਾ ਸਟੂਡੈਂਟ ਵੀਜ਼ਾ ਡਿਫਰੈਂਟ ਹੈ, ਕੈਨੇਡਾ ਦਾ ਡਿਫਰੈਂਟ ਹੈਗਾ। ਯੂਐਸ ਸਟੂਡੈਂਟ ਵੀਜ਼ੇ 'ਚ ਕੀ ਹੈਗਾ, ਇਹਦੇ 'ਚ ਫੀਸ ਤੁਸੀਂ ਪਹਿਲਾਂ ਕੋਈ ਨਹੀਂ ਦੇਣੀ, ਸਾਰੀ ਫੀਸ ਇਹ 'ਚ ਆਫਟਰ ਵੀਜ਼ਾ ਹੈਗੀ ਹੈ। ਜਿਹੜੀ ਬਿਫੋਰ ਵੀਜ਼ਾ ਕਾਸਟ ਆ ਰਹੀ ਤੁਹਾਡੀ, ਇਹ 'ਚ ਐਪਲੀਕੇਸ਼ਨ ਫੀਸ ਆਏਗੀ, ਐਮਬੈਸੀ ਫੀਸ ਆਏਗੀ, ਸਰਵਿਸ ਫੀਸ ਆਏਗੀ। ਪਲੱਸ ਜੇ ਤੁਹਾਨੂੰ ਅਪਾਇੰਟਮੈਂਟ ਨਹੀਂ ਮਿਲਦੀ ਪਈ ਤਾਂ ਸਮ ਟਾਈਮ ਤੁਹਾਨੂੰ ਅਪਾਇੰਟਮੈਂਟ ਦੇ ਪੈਸੇ ਵੀ ਪੇ ਕਰਨੇ ਪੈਂਦੇ ਆ, ਠੀਕ ਹੈ। ਜੇ ਤੁਹਾਡੇ ਕੋਲ ਆਪਣਾ ਲੌਗਇਨ ਆਈਡੀ ਆਪਣਾ ਹੈਗਾ ਤਾਂ ਤੁਸੀਂ ਆਪਣੀ ਅਪਾਇੰਟਮੈਂਟ ਆਪ ਵੀ ਲੈ ਸਕਦੇ ਹੋ, ਉਹ 'ਚ ਤੁਹਾਨੂੰ ਕੋਈ ਪੈਸਾ ਪੇ ਨਹੀਂ ਕਰਨਾ ਪੈਂਦਾ। ਸੋ ਕੈਨੇਡਾ ਦੇ ਕੇਸ ਕੀ ਹੈਗਾ, ਕੈਨੇਡਾ ਕੇਸ ਤੁਸੀਂ ਜਿਹੜੀ ਫੀਸ ਹੈਗੀ ਬਿਫੋਰ ਵੀਜ਼ਾ ਪੇ ਕਰਨੀ ਹੁੰਦੀ ਹੈ, ਪਲੱਸ GIC ਪੇ ਕਰਨਾ। ਸੋ ਇਹ ਡਿਫਰੈਂਸ ਹੈਗਾ ਕੈਨੇਡਾ ਤੇ ਯੂਐਸ।
ਅੱਛਾ, ਅੱਜ 2025 ਚੱਲ ਰਿਹਾ, ਜੇ ਮੈਂ 2025 ਦੀ ਗੱਲ ਕਰਾਂ ਤਾਂ ਜੋ ਵੀ ਕੈਨੇਡਾ ਨੇ ਆਪਣੇ ਪਿੱਛੇ ਜਿਹੇ ਰੂਲਸ ਚੇਂਜ ਕੀਤੇ ਨੇ, ਜੇ ਤੁਸੀਂ ਅੱਜ ਕਿਸੇ ਸਟੂਡੈਂਟ ਵੀਜ਼ਾ ਲਵਾ ਰਹੇ ਹੋ ਤਾਂ ਕੀ ਉਹਨੂੰ ਅੱਗੇ ਜਾ ਕੇ ਵਰਕ ਪਰਮਿਟ ਜਾਂ ਪਰਮਾਨੈਂਟ ਰੈਜ਼ੀਡੈਂਸੀ ਦੇ ਵਿੱਚ ਪ੍ਰੋਬਲਮ ਆਊਗੀ?
ਦੇਖੋ ਹੇਮਾ ਜੀ, ਇਹਦੇ 'ਚ ਜੇ ਬੱਚਾ ਕੈਨੇਡਾ 'ਚ ਕੋਈ, ਸੌਰੀ, ਇਹ ਕੱਟ ਦੇਣਾ।
ਅੱਛਾ ਉਪਿੰਦਰ ਜੀ, ਇੰਨੇ ਸਕਸੈਸ ਸਟੋਰੀਜ਼ ਤੁਸੀਂ ਰੀਸੈਂਟ ਆਪਣੇ ਪੇਜ ਤੇ ਸ਼ੇਅਰ ਕੀਤੀਆਂ ਨੇ, ਤਾਂ ਉਹ ਚੀਜ਼ਾਂ ਕਿਵੇਂ ਬੈਕ ਟੂ ਬੈਕ ਵੀਜ਼ਾਸ ਕਿਵੇਂ ਆ ਰਹੇ ਨੇ?
ਦੇਖੋ ਹੇਮਾ ਜੀ, ਇਹਦੇ ਵਿੱਚ ਇਦਾਂ ਹੈਗਾ ਕਿ ਅਸੀਂ ਜਿਹੜਾ ਕੰਮ ਕਰਦੇ ਆ ਖੁਦ ਕਰਦੇ ਆ, ਅਸੀਂ ਕਿਸੇ ਦੇ ਡਿਪੈਂਡੈਂਟ ਨਹੀਂ ਹੈਗੇ ਕਿ ਜਿੱਦਾਂ ਸਪੋਜ਼ ਤੁਸੀਂ ਕੇਸ ਦਿੱਤਾ, ਅਸੀਂ ਚੱਕ ਕੇ ਕਿਸੇ ਅੱਗੇ ਦਿੱਤਾ। ਸਾਡੀ ਟੀਮ ਕੰਮ ਕਰ ਰਹੀ ਹੈ, ਅਸੀਂ ਖੁਦ ਕੰਮ ਕਰ ਰਹੇ ਹਾਂ, ਅਸੀਂ ਖੁਦ ਫਾਈਲ ਦੇਖਦੇ ਹਾਂ, ਉਹਨੂੰ ਚੈੱਕ ਕਰਦੇ ਹਾਂ, ਫਿਰ ਉਸ ਤੋਂ ਬਾਅਦ ਕਨਕਲੂਜਨ ਕਰਦੇ ਹਾਂ, ਫਿਰ ਅਸੀਂ ਜਾ ਕੇ ਉਹਨੂੰ ਪ੍ਰੋਸੈਸ ਕਰਦੇ ਹਾਂ। ਸੋ ਇਹੀ ਸਾਡਾ ਕਾਰਨ ਹੈਗਾ ਕਿ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਕਿਸੇ ਡਿਪੈਂਡੈਂਟ ਹੋ ਕੇ ਕੰਮ ਨਹੀਂ ਕਰਦੇ, ਅਸੀਂ ਖੁਦ ਕਰਦੇ ਹਾਂ। ਸੋ ਇਹੀ ਕਾਰਨ ਹੈਗਾ ਸਾਡਾ ਸਕਸੈਸ ਰੇਟ ਜ਼ਿਆਦਾ ਹੈਗਾ।
ਬਹੁਤ ਚੰਗਾ ਲੱਗਿਆ ਉਪਿੰਦਰ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਕੋਈ ਅੱਗੇ ਫਰਦਰ ਡਿਟੇਲਸ ਦੇ ਲਈ ਕੋਈ ਇਹਨਾਂ ਦੇ ਆਫਿਸ ਵਿਜ਼ਿਟ ਕਰਨਾ ਚਾਹੁੰਦਾ ਤਾਂ ਨੀਚੇ ਜਿਹੜਾ ਐਡਰੈਸ ਚੱਲ ਰਿਹਾ ਇਹਨਾਂ ਦੇ ਆਫਿਸਿਸ ਦਾ, ਤੁਸੀਂ ਜਾ ਕੇ ਵਿਜ਼ਿਟ ਵੀ ਕਰ ਸਕਦੇ ਹੋ ਤੇ ਤੁਸੀਂ ਫੋਨ ਤੇ ਜੇ ਤੁਸੀਂ ਸਲਾਹ ਕੋਈ ਜਾਂ ਕੋਈ ਦੂਰ ਬੈਠੇ ਹੋ, ਤੁਸੀਂ ਫੋਨ ਤੇ ਕੰਸਲਟ ਕਰਨਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਮੈਨੂੰ ਹੇਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਧੰਨਵਾਦ।